ਅੱਜ ਦਿੱਲੀ ਦੇ ਅੰਦਰ ਜੋ ਦਿੱਲੀ ਦੇ ਲੋਕਾਂ ਨੇ ਫੈਸਲਾ ਸੁਣਾਇਆ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ, ਮੈਂ ਸਮਝਦਾ ਨਾ ਸਿਰਫ ਦਿੱਲੀ ਦੇ ਲੋਕ ਬਲਕਿ ਪੂਰਾ ਦੇਸ਼ ਅੱਜ ਬਹੁਤ ਖੁਸ਼ ਹੈ, ਕਿਉਂਕਿ ਜਿਹੜੇ ਲੋਕ ਝੂਠ ਬੋਲ ਕੇ ਪਿਛਲੇ ਸਮੇਂ 'ਚ ਰਾਜਨੀਤੀ ਕਰਦੇ ਰਹੇ, ਝੂਠੀਆਂ ਗੱਲਾਂ ਕਰਕੇ, ਲੋਕਾਂ ਨੇ ਅੱਜ ਇਹ ਦਿਖਾ ਦਿੱਤਾ ਕਿ ਝੂਠੀਆਂ ਗੱਲਾਂ ਕੁਝ ਟਾਈਮ ਲਈ ਤਾਂ ਚੱਲ ਸਕਦੀਆਂ ਪਰ ਲੰਬਾ ਸਮਾਂ ਨਹੀਂ। ਅੱਜ ਦਿੱਲੀ ਦੇ ਵਿੱਚ ਲੋਕਾਂ ਨੇ ਡਬਲ ਇੰਜਨ ਦੀ ਸਰਕਾਰ, ਕੇਂਦਰ ਸਰਕਾਰ BJP ਦੀ, ਦਿੱਲੀ 'ਚ ਵੀ BJP ਦੀ ਸਰਕਾਰ ਬਣਾਤੀ ਹੈ। ਉਹ ਸਿਰਫ ਇਸ ਕਰਕੇ ਕਿ ਦਿੱਲੀ ਨੂੰ ਜਿਹੜਾ ਪਿੱਛੇ ਲੈ ਗਏ ਸੀ ਇਹ ਪਿਛਲੇ ਸਮੇਂ 'ਚ, ਉਹਨੂੰ ਹੋਰ ਅੱਗੇ ਲੈ ਕੇ ਜਾਣ ਵਾਸਤੇ, ਤੇਜ਼ੀ ਨਾਲ ਰਫ਼ਤਾਰ ਦੇਣ ਵਾਸਤੇ, ਡਿਵੈਲਪਮੈਂਟ ਕਰਾਉਣ ਵਾਸਤੇ ਲੋਕਾਂ ਨੇ ਅੱਜ ਉੱਥੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਬਹੁਮਤ ਦੀ ਸਰਕਾਰ ਲਿਆਂਦੀ ਹੈ। ਤੇ ਉਹ ਇਹਦਾ ਰਿਜ਼ਲਟ ਅੱਗੇ, ਕਿਉਂਕਿ ਪੰਜਾਬ ਜਿਹੜਾ ਦੇਸ਼ ਦਾ ਪਹਿਲੇ ਨੰਬਰ ਦਾ ਸੂਬਾ ਸੀ, ਪਹਿਲਾਂ ਕਾਂਗਰਸ ਪਾਰਟੀ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹਨੂੰ ਜਿਹੜਾ ਪਿਛਲੇ 15 18 18ਵੇਂ ਨੰਬਰ ਤੇ ਲੈ ਕੇ ਗਏ ਹੈ। ਮੈਂ ਸਮਝਦਾ ਕਿ ਇਹ ਹੁਣ ਇੱਕ ਸ਼ੁਰੂਆਤ ਹੋ ਗਈ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਅੰਦਰ ਵੀ ਬਣਨ ਜਾ ਰਹੀ ਹੈ। ਤੇ ਜਿਵੇਂ ਕਾਂਗਰਸ ਪਾਰਟੀ ਉੱਥੇ ਸ਼ੂਨਯ ਤੇ ਰਹੀ ਹੈ, ਜ਼ੀਰੋ ਤੇ ਰਹੀ ਹੈ ਦਿੱਲੀ 'ਚ, ਇੱਥੇ ਪੰਜਾਬ 'ਚ ਵੀ ਇਹਨਾਂ ਦਾ ਇਹੀ ਹਾਲ ਹੋਣਾ। ਤੇ ਜਿਵੇਂ ਜੜ੍ਹਾਂ ਪੱਟ ਕੇ ਰੱਖ ਦਿੱਤੀਆਂ ਆਮ ਆਦਮੀ ਪਾਰਟੀ ਦੀਆਂ ਦਿੱਲੀ ਦੇ ਅੰਦਰ, ਤੇ ਜਿਹੜੇ ਇੱਥੇ ਜਿਹੜੇ ਪੱਤੇ ਆ ਉਹ ਵੀ ਝੜ ਜਾਣੇ ਆ। ਤੇ ਇਸ ਕਰਕੇ ਦੁਬਾਰਾ BJP ਦੀ ਸਰਕਾਰ ਇੱਥੇ ਬਣਨ ਜਾ ਰਹੀ ਹੈ, ਜਿਵੇਂ ਕਿ ਦਿੱਲੀ 'ਚ ਬਣੀ ਹੈ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜ਼ਿੰਦਾਬਾਦ, ਜ਼ਿੰਦਾਬਾਦ।
ਭਾਰਤ ਮਾਤਾ ਕੀ ਜੈ। ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਦਿੱਲੀ ਦੇ ਵੋਟਰਾਂ ਨੇ, ਸਾਡੇ ਬਹੁਤ ਹੀ ਸਨਮਾਨਿਤ ਮਤਦਾਤਾਵਾਂ ਨੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਆਪਣਾ ਵੱਡਾ ਮੈਂਡੇਟ ਜਾਰੀ ਕੀਤਾ ਹੈ, ਜਿਸ ਦੇ ਨਾਲ ਦਿੱਲੀ ਦੇ ਵਿੱਚ ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਨ ਜਾ ਰਹੀ ਹੈ। ਸੋ ਮੈਂ ਸਾਰੇ ਉਹਨਾਂ ਮਤਦਾਤਾਵਾਂ ਦਾ, ਵੋਟਰਾਂ ਦਾ ਔਰ ਜੋ ਦਿਨ ਰਾਤ ਪਾਰਟੀ ਦੇ ਸੰਗਠਨ ਦੇ ਜੋ ਕਾਰਿਆਕਰਤਾ ਨੇ, ਜੋ ਦਿਨ ਰਾਤ ਪਾਰਟੀ ਲਈ ਮਿਹਨਤ ਕਰਦੇ ਨੇ, ਉਹਨਾਂ ਦੇ ਸਦਕਾ ਅੱਜ ਦਿੱਲੀ ਦੇ ਵਿੱਚ ਸਾਡੀ ਸਰਕਾਰ ਬਣਨ ਜਾ ਰਹੀ ਹੈ। ਸੋ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਨੀ ਨਰਿੰਦਰ ਮੋਦੀ ਜੀ ਨੂੰ, JP Nadda ਜੀ ਨੂੰ ਔਰ ਅਮਿਤ ਸ਼ਾਹ ਜੀ ਨੂੰ ਦਿਲੋਂ ਧੰਨਵਾਦ, ਮੁਬਾਰਕਬਾਦ। ਔਰ ਉਹ ਦਿਨ ਦੂਰ ਨਹੀਂ, 2027 ਦੇ ਵਿੱਚ ਬਹੁਤ ਜਲਦ ਪੰਜਾਬ ਦੇ ਵਿੱਚੋਂ ਵੀ ਪੰਜਾਬ ਦੇ ਭੋਲੇ ਭਾਲੇ ਵੋਟਰ, ਮਤਦਾਤਾ ਇਹਨਾਂ ਲੋਕਾਂ ਨੂੰ, ਆਮ ਆਦਮੀ ਪਾਰਟੀ ਸਰਕਾਰ ਨੂੰ ਇੱਥੋਂ ਪੱਟ ਕੇ ਸੁੱਟਣਗੇ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਏਂਗੇ। ਔਰ ਉਸੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਡਬਲ ਇੰਜਨ ਸਰਕਾਰ ਦੇ ਨਾਲ ਪੰਜਾਬ ਦੇ ਵਿੱਚ ਵਿਕਾਸ ਹੋਏਗਾ। ਸੋ ਇੱਕ ਵਾਰ ਸਾਰਿਆਂ ਨੂੰ, ਸਾਰੇ ਕਾਰਿਆਕਰਤਾਵਾਂ ਨੂੰ, BJP ਦੀ ਪ੍ਰਤੇਕ ਯੂਨਿਟ ਨੂੰ ਬਹੁਤ ਬਹੁਤ ਮੁਬਾਰਕਬਾਦ, ਸ਼ੁਭਕਾਮਨਾਵਾਂ।
ਦਿੱਲੀ ਦੇ ਸਾਬਕਾ ਮੁੱਖ ਮੰਤਰੀ ਵੀ ਜਿਹੜੇ ਹਾਰ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਸ ਕਹਿੰਦੇ ਨਾ ਕਿ ਉਹ ਜ਼ਿਆਦਾ ਦਿਨ ਰਾਜਨੀਤੀ ਨਹੀਂ ਚੱਲਦੀ, ਤੁਸੀਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਝੂਠ ਬੋਲ ਕੇ, ਘੁਟਾਲੇ ਕਰਕੇ ਇੱਕ ਜਾਂ ਦੋ ਵਾਰ ਤਾਂ ਸਰਕਾਰ ਬਣਾ ਲਓਗੇ, ਪਰ ਤੁਸੀਂ ਅਗਰ ਲੰਬਾ ਟਾਈਮ ਰਾਜਨੀਤੀ ਕਰਨੀ ਹੈ, ਜੇ ਤੁਸੀਂ ਪਿੱਚ ਤੇ ਮੈਚ ਖੇਡਣਾ, ਤਾਂ ਫਿਰ ਉਹ ਝੂਠ ਜ਼ਿਆਦਾ ਦੇਰ ਨਹੀਂ ਚੱਲਦੇ। ਇਹੀ ਸਬਕ ਦਿੱਲੀ ਦੇ ਵੋਟਰਾਂ ਨੇ ਅਰਵਿੰਦ ਕੇਜਰੀਵਾਲ ਨੂੰ ਸਿਖਾ ਲਿਆ, ਜਿਸ ਨੂੰ ਹੰਕਾਰ ਦੇ ਭਰਿਆ, ਜਿਸ ਦੇ ਨਾਲ ਉਹਨੇ ਪੰਜਾਬ ਦੇ ਲੋਕਾਂ ਨੂੰ ਵੀ ਇਸੇ ਤਰ੍ਹਾਂ ਗੁੰਮਰਾਹ ਕੀਤਾ ਸੀ। ਔਰ ਲੋਕ ਨਿਸ਼ਚਿਤ ਹੀ 2027 ਦੇ ਵਿੱਚ ਲੋਕ ਉਹਨਾਂ ਨੂੰ ਆਪਣਾ ਮੈਂਡੇਟ ਜਾਰੀ ਕਰਨਗੇ ਔਰ ਉਹਨਾਂ ਦੇ ਖਿਲਾਫ VOTING ਕਰਨਗੇ, BJP ਦੀ ਸਰਕਾਰ ਬਣਾਉਣਗੇ ਪੰਜਾਬ ਦੇ ਵਿੱਚ।